ਜ਼ਿਆਦਾਤਰ ਜਿਹੜੀ ਆੜੂ ਦੇ ਵਿੱਚ ਸਮੱਸਿਆ ਆਉਂਦੀ ਹੈ ਜੀ, ਉਹ ਆੜੂ ਦੇ ਪੱਤੇ ਸੁੱਕਣੇ ਸ਼ੁਰੂ ਹੋ ਜਾਂਦੇ ਹੈਗੇ ਅਤੇ ਕਾਫੀ ਜ਼ਿਆਦਾ ਜਿਹੜਾ ਸਭ ਤੋਂ ਜ਼ਿਆਦਾ ਹੀ ਕਹਿ ਲਈਏ ਆਪਾਂ ਵੀ ਜਿਹੜੇ ਪੌਦੇ ਖਤਮ ਹੁੰਦੇ ਨੇ ਉਹ ਆੜੂ ਦੇ ਹੁੰਦੇ ਨੇਗੇ। ਆੜੂ ਦੇ ਪੌਦੇ ਨਾ ਹੋਣ ਦਾ ਕੀ ਕਾਰਨ ਆ ਜੀ, ਕਿਸ ਤਰ੍ਹਾਂ ਨੂੰ ਆਪਾਂ ਲਾਉਣਾ ਗਾ, ਕਿਹੜੇ ਸਮੇਂ ਲਾਉਣਾ ਗਾ ਅਤੇ ਕੀ ਇਹਦੇ 'ਚ ਖਾਦ ਖੁਰਾਕ ਦੇਣੀ ਹੈਗੀ, ਕਿਸ ਤਰ੍ਹਾਂ ਟੋਆ ਪੱਟਣਾ ਗਾ, ਸਾਰੀਆਂ ਚੀਜ਼ਾਂ ਬਾਰੇ ਜਿਹੜੀ ਗੱਲ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਅਤੇ ਜਿਹੜਾ ਸਾਡੇ ਪੇਜ ਨੂੰ ਫੋਲੋ ਅਤੇ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਅਸੀਂ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਉਣੇ ਹੈਗੇ ਉਹ ਹੋਰ ਵੀ ਵੀਰਾਂ ਤੱਕ ਪਹੁੰਚ ਸਕੇ, ਜਿਹੜੇ ਕਿ ਬਾਰ-ਬਾਰ ਬੂਟੇ ਲਾਉਂਦੇ ਨੇ ਪਰ ਜਿਹੜੇ ਬੂਟੇ ਕਾਮਯਾਬ ਨਹੀਂ ਹੁੰਦੇਗੇ। ਆੜੂ ਦੇ ਵਿੱਚ ਸਭ ਤੋਂ ਵੱਡੀ ਮੁੱਖ ਸਮੱਸਿਆ ਲਾਉਣ ਦੇ ਵੇਲੇ ਕੀ ਆਉਂਦੀ ਹੈਗੀ, ਜਦੋਂ ਵੀ ਤੁਸੀਂ ਨਰਸਰੀ ਦੇ ਵਿੱਚੋਂ ਬੂਟਾ ਖਰੀਦਣਾ ਗਾ, ਆੜੂ ਦੇ ਬੂਟਿਆਂ ਦੇ ਵਿੱਚ ਜਿਹੜੇ ਨਿਮਾਟੋਡ ਦੀ ਸਮੱਸਿਆ ਕਾਫੀ ਜ਼ਿਆਦਾ ਪਾਈ ਜਾਂਦੀ ਹੈਗੀ। ਨਿਮਾਟੋਡ ਦਾ ਤੁਹਾਨੂੰ ਪਤਾ ਕਿਵੇਂ ਲੱਗੂਗਾ? ਜ਼ਿਆਦਾਤਰ ਜਦੋਂ ਤੁਸੀਂ ਕੋਈ ਥੈਲੀ ਚੱਕਦੇ ਹੋਗੇ ਤਾਂ ਥੋੜ੍ਹੀਆਂ ਬਹੁਤੀਆਂ ਜੜ੍ਹਾਂ ਜਿਹੜੀਆਂ ਬਾਹਰ ਗਈਆਂ ਹੁੰਦੀਆਂ ਨੇਗੀਆਂ, ਉਹ ਜੜ੍ਹਾਂ ਦੇ ਉੱਪਰ ਇੱਕ ਗੰਢਾਂ ਬਣੀਆਂ ਹੁੰਦੀਆਂ ਨੇਗੀਆਂ। ਜੇਕਰ ਉਹ ਗੰਢਾਂ ਬਣੀਆਂ ਹੋਈਆਂ ਨੇ, ਇਹਦਾ ਮਤਲਬ ਉਹਨਾਂ ਬੂਟਿਆਂ ਦੇ ਵਿੱਚ ਨਰਸਰੀ ਦੇ ਵਿੱਚ ਹੀ ਨਿਮਾਟੋਡ ਹੈਗਾ ਗਾ ਅਤੇ ਤੁਸੀਂ ਉਹ ਬੂਟੇ ਬਿਲਕੁਲ ਨਹੀਂ ਖਰੀਦਣੇਗੇ। ਬੂਟਾ ਜਿਹੜਾ ਨਿਮਾਟੋਡ ਫਰੀ ਹੋਣਾ ਬਹੁਤ ਜ਼ਰੂਰੀ ਆ। ਜੇਕਰ ਇੱਕ ਵਾਰੀ ਵੀ ਤੁਸੀਂ ਬੂਟਾ ਲਿਆ ਹੈ ਜਿਹਦੇ 'ਚ ਨਿਮਾਟੋਡ ਹੈਗਾ ਗਾ, ਤਾਂ ਤੁਸੀਂ ਕਿੰਨੀ ਯਤਨ ਕਰ ਲਓ, ਉਹਨੂੰ ਤੁਸੀਂ ਕਾਮਯਾਬ ਕਰਨ ਵਿੱਚ ਸਫਲ ਨਹੀਂ ਹੋ ਸਕਦੇ ਜੀ। ਇਹ ਸਭ ਤੋਂ ਵੱਡਾ ਅਤੇ ਮੁੱਖ ਕਾਰਨ ਹੈਗਾ। ਬੂਟੇ ਜਦੋਂ ਤੁਹਾਨੂੰ ਨਿਮਾਟੋਡ ਫਰੀ ਮਿਲ ਜਾਂਦੇ ਨੇਗੇ, ਚੰਗੀ ਕਿਸਮ ਦੇ ਮਿਲ ਜਾਂਦੇ ਨੇ, ਬੂਟਿਆਂ ਦੇ ਵਿੱਚ ਪੀਲਾਪਣ ਘੱਟ ਹੋਊਗਾ। ਅਤੇ ਜਦੋਂ ਵੀ ਤੁਸੀਂ ਬੂਟੇ ਜੇਕਰ ਤੁਸੀਂ ਜੁਲਾਈ ਅਗਸਤ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਥੈਲੀ ਵਾਲਾ ਬੂਟਾ ਉਸ ਸਮੇਂ ਲਾ ਸਕਦੇ ਹੋਗੇ, ਪਰ ਜਿਹੜਾ ਇਹਦਾ ਮੁੱਖ ਸਮਾਂ ਲਾਉਣ ਦਾ ਉਹ ਦਸੰਬਰ ਜਨਵਰੀ ਹੀ ਹੈਗਾ ਜੀ। ਉਸ ਸਮੇਂ ਦੇ ਸਾਰੇ ਪੱਤੇ ਝੜੇ ਹੁੰਦੇ ਹੈਗੇ ਅਤੇ ਬੂਟਾ ਖਰੀਦਣ ਵੇਲੇ ਤੁਸੀਂ ਇਹ ਚੀਜ਼ ਦੇਖ ਸਕਦੇ ਹੋ, ਤੁਸੀਂ ਬੂਟੇ ਨੂੰ ਝਾੜ ਕੇ ਵੀ ਲਾ ਸਕਦੇ ਹੋ। ਉਸ ਵੇਲੇ ਥੈਲੀ 'ਚੋਂ ਬਾਹਰ ਕੱਢ ਕੇ ਉਹਨੂੰ ਝਾੜੋਗੇ, ਉਹਦੀਆਂ ਜੜ੍ਹਾਂ ਚੈੱਕ ਕਰੋਗੇ ਅਤੇ ਜੇਕਰ ਉਹਦੇ ਜੜ੍ਹਾਂ ਦੇ ਵਿੱਚ ਗੰਢਾਂ ਹੈਗੀਆਂ ਤਾਂ ਇਹਦਾ ਮਤਲਬ ਉਹ ਨਿਮਾਟੋਡ ਨਾਲ ਗ੍ਰਸਤ ਬੂਟਾ ਗਾ। ਜੇਕਰ ਜੜ੍ਹਾਂ ਦੇ ਵਿੱਚ ਗੰਢਾਂ ਨਹੀਂ ਬਣੀਆਂ ਹੋਈਆਂ, ਸਾਫ਼ ਜੜ੍ਹ ਹੈਗੀ, ਤਾਂ ਉਹਦਾ ਮਤਲਬ ਉਹ ਬੂਟਾ ਸਹੀ ਕਿਸਮ ਦਾ ਹੈਗਾ ਜੀ। ਅਤੇ ਕਿਸਮ ਇਹਦੇ ਵਿੱਚ ਗੱਲ ਕਰ ਲਈਏ ਕਿਹੜੀ ਲਾਉਣੀ ਹੈ ਤੁਸੀਂ, ਕਿਸਮ ਸ਼ਾਨੇ ਪੰਜਾਬ ਅਤੇ ਪ੍ਰਭਾਤ, ਇਹ ਦੋ ਕਿਸਮਾਂ ਜਿਹੜੀਆਂ ਪੰਜਾਬ ਦੇ ਵਿੱਚ ਕਾਫੀ ਜਿਹੜੀਆਂ ਸਫਲਤਾਪੂਰਵਕ ਉਗਾਈਆਂ ਗਈਆਂ ਨੇਗੀਆਂ ਅਤੇ ਕਾਫੀ ਵਧੀਆ ਇਹਨਾਂ ਦੇ ਉੱਪਰ ਫਲ ਆਉਂਦਾ ਗਾ। ਇਹਨਾਂ ਨੂੰ ਲਾਉਣ ਦਾ ਸਮਾਂ ਆਪਾਂ ਗੱਲ ਕਰ ਚੁੱਕੇ ਆਂਗੇ। ਟੋਆ ਜਿਹੜਾ ਡੂੰਘਾ ਪੱਟਣਾ ਕਾਫੀ ਜ਼ਰੂਰੀ ਹੋ ਜਾਂਦਾ ਹਰੇਕ ਬੂਟੇ ਲਈ। ਉਹਦਾ ਇੱਕ ਤਾਂ ਫਾਇਦਾ ਇਹ ਹੈ ਕਿ ਕੋਈ ਜੇਕਰ ਸਖਤ ਤਹਿ ਹੈਗੀ ਥੱਲੇ, ਉਹਦਾ ਪਤਾ ਲੱਗ ਜਾਂਦਾ ਗਾ। ਬਾਕੀ ਆਪਾਂ ਖਾਦ ਵਗੈਰਾ ਮਿਲਾ ਕੇ ਟੋਏ ਨੂੰ ਭਰ ਦਿੰਦੇ ਹਾਂ, ਉਹਦੇ ਨਾਲ ਵੀ ਜਿਹੜਾ ਬੂਟੇ ਨੂੰ ਚੰਗੀ ਤਾਕਤ ਮਿਲਦੀ ਹੈ ਅਤੇ ਉਹ ਸਹੀ ਚੱਲਦਾ ਹੈਗਾ। ਇਹ ਜਦੋਂ ਅਸੀਂ ਬੂਟਾ ਲਾਇਆ ਸੀਗਾ, ਚਾਰ ਸਾਢੇ ਚਾਰ ਫੁੱਟ ਡੂੰਘਾ ਟੋਆ ਉਨਾ ਹੀ ਚੌੜਾ ਕੱਢਿਆ ਗਿਆ ਸੀਗਾ ਅਤੇ ਤਾਂ ਕਰਕੇ ਬੂਟਾ ਕਾਫੀ ਕਾਮਯਾਬੀ ਨਾਲ ਤੁਸੀਂ ਇਹਦਾ ਦੇਖ ਸਕਦੇ ਹੋ, ਕਾਫੀ ਹਾਈਟ ਹੈ ਇਹਦੀ ਅਤੇ ਕਾਫੀ ਵਧੀਆ ਇਹਦੇ ਉੱਪਰ ਫਲ ਆਉਂਦਾ ਹੈਗਾ ਜੀ।
ਬੂਟਾ ਲਾਉਣ ਵੇਲੇ ਕੀਤੀ ਗਈ ਥੋੜ੍ਹੀ ਮਿਹਨਤ ਬਾਅਦ ਦੇ ਵਿੱਚ ਤੁਹਾਡੀ ਕਾਫੀ ਸਾਰੀ ਮਿਹਨਤ ਜਿਹੜੀ ਬਚਾ ਦਿੰਦੀ ਹੈਗੀ। ਇਸ ਲਈ ਜਿਹੜਾ ਟੋਆ ਕਰਨ ਵੇਲੇ ਤੁਸੀਂ ਥੋੜ੍ਹਾ ਜਿਹਾ ਟਾਈਮ ਦੇਣਾ ਬਹੁਤ ਜ਼ਰੂਰੀ ਹੋ ਜਾਂਦਾ ਜੀ। ਇਸ ਤੋਂ ਇਲਾਵਾ ਜਿਹੜੀ ਖਾਦ ਖੁਰਾਕ ਦੀ ਗੱਲ ਕਰ ਲਈਏ, ਆੜੂ ਦੇ ਬੂਟਿਆਂ ਨੂੰ ਜਿਹੜੀ ਖਾਦ ਆ ਗਈ ਉਹ ਜਿਹੜੀ ਦਸੰਬਰ ਦੇ ਵਿੱਚ ਹੀ ਦਿੱਤੀ ਜਾਂਦੀ ਹੈਗੀ। ਖਾਦ ਜਿਹੜੀ ਕਟਾਈ ਕਰਨ ਤੋਂ ਤੁਰੰਤ ਬਾਅਦ ਤੁਸੀਂ ਦੇਣੀ ਹੈਗੀ। ਜਿਹੜੀ ਕਟਾਈ ਆ ਉਹ ਦਸੰਬਰ ਦੇ ਵਿੱਚ ਹੋਣੀ ਹੈਗੀ। ਕਟਾਈ ਦੇ ਵਿੱਚ ਜਿੰਨੀ ਵੀ ਨਵੀਂ ਗਰੋਥ ਆ, ਜਿਹੜੀ ਸਾਲ ਤੋਂ ਘੱਟ ਪੁਰਾਣੀ ਟਾਹਣੀ ਹੋਊਗੀ, ਉਹ ਸਾਰੀ ਟਾਹਣੀ ਲਾਹੀ ਜਾਂਦੀ ਹੈ। ਬੂਟੇ ਨੂੰ ਵਿਚਾਲੋਂ ਥੋੜ੍ਹਾ ਜਿਹਾ ਹੌਲਾ ਕੀਤਾ ਜਾਂਦਾ ਤਾਂ ਜੋ ਵਿਚਾਲੜੇ ਪਾਸਿਓਂ ਧੁੱਪ ਅਤੇ ਜਿਹੜੀ ਆਪਣੇ ਕਹਿ ਲਈਏ ਹਵਾ ਚੰਗੀ ਤਰ੍ਹਾਂ ਪਵੇ ਅਤੇ ਚੰਗੀ ਤਰ੍ਹਾਂ ਫਲ ਪੱਕਣ ਜੀ। ਬਾਕੀ ਕਟਾਈ ਸਮੇਂ ਜਿਹੜੀ ਇਹਦੀ ਵੀਡੀਓ ਆਪਾਂ ਬਣਾਵਾਂਗੇ ਆੜੂ ਦੀ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਅਤੇ ਤੁਸੀਂ ਉਸ ਤਰੀਕੇ ਨਾਲ ਜਿਹੜੀ ਇਹਦੀ ਕਟਾਈ ਕਰ ਸਕੋਗੇ। ਖਾਦ ਦੀ ਮਾਤਰਾ ਦੀ ਗੱਲ ਕਰ ਲਈਏ, ਤੁਸੀਂ ਜਿਹੜੀ ਇੱਕ ਸਾਲ ਦੇ ਬੂਟੇ ਨੂੰ ਦਸ ਕੁ ਕਿੱਲੋ ਰੂੜੀ ਦੀ ਖਾਦ ਵਧੀਆ ਗਲੀ ਸੜੀ ਦੇਣੀ ਆ, ਦੋ ਸਾਲ ਦੇ ਬੂਟੇ ਨੂੰ ਵੀਹ ਕਿੱਲੋ ਕਰ ਦੇਣੀ ਹੈ, ਤਿੰਨ ਸਾਲ ਦੇ ਨੂੰ ਤੀਹ ਕਿੱਲੋ ਕਰ ਦੇਣੀ ਹੈ, ਉਸ ਹਿਸਾਬ ਨਾਲ ਏਜ ਦੇ ਹਿਸਾਬ ਨਾਲ ਵਧਾਉਣੀ ਹੈਗੀ। ਪੰਜ ਸਾਲ ਤੋਂ ਬਾਅਦ ਸਿਰਫ ਪੰਜਾਹ ਕਿੱਲੋ ਖਾਦ ਪਾਉਣੀ ਹੈ, ਜੇ ਛੇ ਸਾਲ ਦਾ ਉਹਨੂੰ ਵੀ ਪੰਜਾਹ ਹੀ ਪਾਉਣੀ ਹੈ, ਉਦੋਂ ਬਾਅਦ ਜ਼ਿਆਦਾ ਜਿਹੜੀ ਖਾਦ ਤੁਸੀਂ ਨਹੀਂ ਵਧਾਉਣੀ ਗੀ। ਛਿੜਕਾਵਾਂ ਦੀ ਗੱਲ ਕਰ ਲਈਏ, ਇਸ ਸਮੇਂ ਜਿਹੜੇ ਪੱਤੇ ਹੈਗੇ ਉਹ ਇਸ ਤਰ੍ਹਾਂ ਜਿਹੜਾ ਆਪਦਾ ਰੰਗ ਬਦਲ ਜਾਂਦੇ ਨੇ। ਇਸ ਚੀਜ਼ ਨੂੰ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੁੰਦੀ ਗੀ। ਇਹਨਾਂ ਪੱਤਿਆਂ ਨੇ ਅੱਗੇ ਜਾ ਕੇ ਝੜਨਾ ਗਾ। ਇਹ ਪੁਰਾਣੇ ਪੱਤੇ ਅਤੇ ਪੁਰਾਣੀ ਗਰੋਥ ਦੀ ਜਿਹੜੀ ਨਿਸ਼ਾਨੀ ਹੁੰਦੀ ਹੈਗੀ, ਇਹਨਾਂ ਦਾ ਕੋਈ ਚੱਕਰ ਨਹੀਂ ਹੁੰਦਾ ਹੈਗਾ। ਅਤੇ ਨਵੀਂ ਗਰੋਥ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ। ਜੇਕਰ ਚੰਗੀ ਹਰੀ ਭਰੀ ਆ ਰਹੀ ਹੈ ਤਾਂ ਤੁਹਾਡਾ ਬੂਟਾ ਬਿਲਕੁਲ ਤੰਦਰੁਸਤ ਹੈਗਾ। ਕਟਾਈ ਦਾ ਆਪਾਂ ਤੁਹਾਨੂੰ ਤਰੀਕਾ ਦੱਸਤਾ। ਜਿਹੜਾ ਫਲ ਲੱਗਣ ਦਾ ਸਮਾਂ ਉਹ ਜਨਵਰੀ ਦੇ ਵਿੱਚ ਇਹ ਬੂਟਾ ਫੁੱਲ ਚੱਕਦਾ ਜੀ। ਥੋੜ੍ਹੇ ਸਮੇਂ ਦੇ ਵਿੱਚ ਜਿਹੜਾ ਇਹ ਫਲ ਪਕਾ ਜਾਂਦਾ। ਅਤੇ ਇੱਕ ਛੋਟੀ ਜਿਹੀ ਜਿਹੜੀ ਇਹਦੇ ਵਿੱਚ ਸਮੱਸਿਆ ਇਹ ਹੁੰਦੀ ਹੈਗੀ ਕਿ ਜਦੋਂ ਫਲ ਇਹਦਾ ਪੱਕਦਾ ਤਾਂ ਇੱਕ ਲਖਤ ਪੱਕਦਾ ਗਾ, ਇਹ ਨਹੀਂ ਹੈਗਾ ਵੀ ਲੰਮਾ ਸਮਾਂ ਚੱਲੂਗਾ। ਛੇਤੀ ਪੱਕ ਕੇ ਜੇਕਰ ਤੁਸੀਂ ਫਲ ਨਹੀਂ ਵਰਤੋਗੇ ਤਾਂ ਡਿੱਗ ਜਾਂਦਾ ਗਾ। ਤਾਂ ਕਰਕੇ ਜਿਹੜਾ ਇਸ ਦੇ ਫਲਾਂ ਨੂੰ ਤੁਸੀਂ ਪ੍ਰੋਸੈਸ ਕਰਕੇ ਲੰਮੇ ਸਮੇਂ ਤੱਕ ਵਰਤਣ ਲਈ ਰੱਖ ਸਕਦੇ ਹੋਗੇ, ਉਹਦੇ ਸੰਬੰਧੀ ਆਪਾਂ ਜਲਦੀ ਜਿਹੜੀ ਜਾਣਕਾਰੀ ਇਕੱਤਰ ਕਰਕੇ ਵੀਡੀਓ ਬਣਾਵਾਂਗੇ ਤਾਂ ਜੋ ਜਿਹੜਾ ਤੁਸੀਂ ਫਲ ਦਾ ਚੰਗੀ ਤਰ੍ਹਾਂ ਇਹਦਾ ਲਾਹਾ ਲੈ ਸਕੋ। ਇਹਦੇ ਫਲ ਤੋਂ ਦੋ ਤਿੰਨ ਚੀਜ਼ਾਂ ਹੋਰ ਬਣਦੀਆਂ ਨੇ, ਉਹਨਾਂ ਬਾਰੇ ਵੀ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਉਮੀਦ ਕਰਦੇ ਹਾਂ ਦੱਸੀ ਗਈ ਜਾਣਕਾਰੀ ਤੁਹਾਡੇ ਕੰਮ ਆਊਗੀ ਅਤੇ ਜਿਹੜਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।